ਟੋਨੀ ਦੇ ਪਾਪਾ, ਮੇਰੀ ਗੱਲ ਸੁਣੋ। ਤੁਸੀਂ ਕੁੱਤੇ ਨੂੰ ਪਿਛਲੇ ਹਫ਼ਤੇ ਵੀ ਬਾਹਰ ਛੱਡ ਕੇ ਆਏ, ਸ਼ਾਮੀਂ ਉਹ ਫੇਰ ਦੁਬਾਰਾ ਘਰੇ ਆ ਗਿਆ। ਮੇਰੇ ਤੋਂ ਨਹੀਂ ਸਵੇਰੇ ਸ਼ਾਮ ਸਫਾਈਆਂ ਕੀਤੀਆਂ ਜਾਂਦੀਆਂ, ਕਿੰਨਾ ਗੰਦ ਪਾਉਂਦਾ ਉਹ। ਜਾਂ ਤਾਂ ਉਹਨੂੰ ਰੱਖ ਲਓ ਜਾਂ ਤਾਂ ਮੈਨੂੰ ਰੱਖ ਲਓ।
ਨਾ ਬੁੱਗੇ, ਤੂੰ ਮੈਨੂੰ ਛੱਡ ਕੇ ਨਾ ਜਾਵੀਂ, ਮੈਂ ਇਹਨੂੰ ਛੱਡ ਆਉਣਾ ਵਾਂ, ਠੀਕ ਆ? ਤੂੰ ਟੈਨਸ਼ਨ ਨਾ ਲੈ।
ਇਹਨੂੰ ਇੰਨੀ ਦੂਰ ਛੱਡ ਕੇ ਆਓ ਜਿਹੜਾ ਘਰ ਵਾਪਸ ਹੀ ਨਾ ਆ ਸਕੇ।
ਚੱਲ ਤੈਨੂੰ ਛੱਡ ਕੇ ਆਵਾਂ, ਤੇਰੇ ਪਿੱਛੇ ਮੇਰੀ ਰੋਜ਼ ਬੇਇੱਜ਼ਤੀ ਹੁੰਦੀ ਆ। ਚੱਲ। ਕੁੱਤਿਆ, ਮੇਰੀ ਇੰਨੀ ਕੁੱਤੇ ਖਾਣੀ ਕਰਵਾਈ ਆ ਨਾ, ਹੁਣ ਮੈਂ ਤੈਨੂੰ ਇਹੋ ਜਿਹੀ ਥਾਂ ਛੱਡ ਕੇ ਆਊਂਗਾ ਜਿੱਥੋਂ ਤੂੰ ਵਾਪਸ ਹੀ ਨਾ ਆਵੇਂ।
ਸਵੇਰ ਦਾ 8 ਵਜੇ ਦਾ ਕੁੱਤਾ ਛੱਡਣ ਗਿਆ ਹੋਇਆ, ਮੈਂ ਸਾਰਾ ਘਰ ਦਾ ਕੰਮ ਕਰ ਲਿਆ, ਵਿਹਲੀ ਹੋ ਗਈ, ਸ਼ਾਮ ਦੇ 6:30 ਵੱਜ ਗਏ, ਹਲੇ ਤੱਕ ਵਾਪਸ ਹੀ ਨਹੀਂ ਆਇਆ। ਕਿੱਥੇ ਰਹਿ ਗਿਆ? ਕਿੱਥੇ ਰਹਿ ਗਏ ਸੀ? ਸਵੇਰ ਦੇ 8 ਵਜੇ ਦੇ ਗਏ, ਸ਼ਾਮ ਦੇ 6:30 ਵੱਜ ਗਏ, ਮੈਂ ਸਾਰਾ ਘਰ ਦਾ ਕੰਮ ਵੀ ਕਰ ਲਿਆ।
ਉਹ ਮੈਂ ਕੁੱਤਾ ਇੰਨੀ ਦੂਰ ਛੱਡਣ ਚਲ ਗਿਆ। ਏਦਾਂ ਗਲੀਆਂ ਘੁਮਾਉਂਦਾ ਘੁਮਾਉਂਦਾ ਇੰਨੀ ਦੂਰ ਕੁੱਤਾ ਲੈ ਗਿਆ, ਉਹ ਮੈਨੂੰ ਖੁਦ ਨੂੰ ਘਰ ਦਾ ਰਾਹ ਭੁੱਲ ਗਿਆ।
ਫਿਰ ਤੁਸੀਂ ਵਾਪਸ ਘਰ ਕਿੱਦਾਂ ਆਏ?
ਕੁੱਤੇ ਦੇ ਮਗਰ ਮਗਰ। ਸ਼ੁਕਰ ਹੈ ਰੱਬਾ ਤੇਰਾ, ਆ ਕੁੱਤਿਆਂ ਨੇ ਮੇਰੀ ਸ਼ੇਰਾਂ ਤੋਂ ਜਾਨ ਬਚਾ ਤੀ। ਇਹ ਕੁੱਤੇ ਨਾ ਨਾ ਹੁੰਦੇ, ਸ਼ੇਰਾਂ ਨੇ ਮੈਨੂੰ ਖਾ ਜਾਣਾ ਸੀ। Thank you ਕੁੱਤੇ, ਤੂੰ ਮੇਰੀ ਸ਼ੇਰ ਕੋਲੋਂ ਜਾਨ ਬਚਾ ਤੀ।